Cyprus vs Spain. ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹੁਸਨ ਧਾਲੀਵਾਲ, ਸਵਾਗਤ ਆ ਤੁਹਾਡਾ ਨਿਊ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਗੱਲ ਕਰਦੇ ਹਾਂ Cyprus ਤੇ Spain ਬਾਰੇ। ਮੈਂ ਗੱਲ ਕਰੂੰਗਾ ਵਰਕ ਪਰਮਿਟ ਤੇ ਜਿਹੜੇ Cyprus ਦੇ ਵਿੱਚ ਰਹਿੰਦੇ ਆ ਜਾਂ ਜਿਨ੍ਹਾਂ ਨੇ ਆਉਣਾ, ਤੇ ਬਾਕੀ Spain ਬਾਰੇ ਜਿਹੜੇ Spain ਆਉਣਾ ਚਾਹੁੰਦੇ ਆ ਜਾਂ ਜਿਹੜੇ ਆ ਗਏ ਹਨਾ, ਉਹਨਾਂ ਬਾਰੇ ਕੰਮਕਾਰ, ਰਹਿਣ ਸਹਿਣ ਸਾਰਾ A to Z ਉਹਦੇ ਬਾਰੇ ਗੱਲਬਾਤ ਕਰਦੇ ਆ। ਦੋ ਚਾਰ ਪੁਆਇੰਟ ਨੇ, ਉਹ ਕਲੀਅਰ ਕਰਦੇ ਆ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਵੀ ਆਪਾਂ ਗੱਲ ਕਰਦੇ ਆ ਰੈਂਟ ਦੀ, ਰੂਮ ਰੈਂਟ ਦੀ। ਜਿਹੜੇ ਹੁਣ Cyprus ਦੇ ਵਿੱਚ ਰਹਿੰਦੇ ਆ ਵਰਕ ਪਰਮਿਟ ਤੇ, ਜਿਵੇਂ ਮੈਂ 2 ਸਾਲ ਰਿਹਾ ਵਰਕ ਤੇ, ਤਾਂ ਉਹਨਾਂ ਦਾ ਰਹਿਣਾ ਸਹਿਣਾ, ਖਾਣ ਪੀਣ ਮਾਲਕਾਂ ਵੱਲੋਂ ਹੀ ਹੁੰਦਾ। ਤੇ ਕਈ ਵਾਰ ਹੁੰਦਾ ਵੀ ਰਹਿਣ ਸਹਿਣ ਕਰ ਦਿੰਦੇ ਆ, ਖਾਣ ਪੀਣ ਮਾਲਕ ਕਹਿ ਦਿੰਦੇ ਆ ਵੀ ਤੁਸੀਂ ਆਪ ਕਰਿਓ। ਉਹ ਨਿਰਭਰ ਕਰਦਾ ਤੁਹਾਡੇ ਮਾਲਕ ਕਿਹੋ ਜਿਹੇ ਆ। ਤੇ ਜੇ ਦੇਖੀਏ ਹੁਣ Spain ਬਾਰੇ, Spain ਦੇ ਵਿੱਚ ਇੱਥੇ ਤੁਸੀਂ ਰੂਮ ਲੈਣਾ ਤਾਂ ਤੁਹਾਨੂੰ ਮਿਲੂਗਾ 170, 180, 160, ਇੱਦਾਂ ਅਲੱਗ-ਅਲੱਗ। ਤੇ ਉਹਦੇ ਵਿੱਚ ਤੁਹਾਡਾ ਰੋਟੀ ਪਾਣੀ ਵੱਖਰਾ ਹੋਣਾ। ਜੇ ਤੁਸੀਂ ਰੋਟੀ ਪਾਣੀ ਵਿੱਚ ਹੀ ਕਰਨਾ ਫਿਰ 250 ਯੂਰੋ। ਉਹ ਸਾਰਾ ਮਤਲਬ ਇੱਕੋ ਜਿਹਾ ਹੀ ਆ। ਜੇ ਤੁਸੀਂ ਵੱਖਰਾ ਰਹਿਣਾ, ਰੋਟੀ ਪਾਣੀ ਆਪਦਾ ਕਰਨਾ, ਜੇ ਵਿੱਚ ਕਰਨਾ, ਉਹ ਸਾਰਾ ਸੇਮ ਹੀ ਆ, 250 ਦੇ ਕਰੀਬ ਹੀ ਆ ਜਾਣਾ। ਤੇ ਹਾਂ, ਹੋ ਸਕਦਾ 10-20 ਘੱਟ ਆ ਜਾਣ ਜਾਂ 10-20 ਵੱਧ ਆ ਜਾਣ, ਬਸ ਇੰਨਾ ਕੁ ਆ ਜਾਂਦਾ ਉੱਦਾਂ 250, 260। ਤੇ ਦੋਸਤੋ, ਹੁਣ ਗੱਲ ਕਰਦੇ ਹਾਂ ਆਪਾਂ ਕੰਮਕਾਰ ਦੀ। Cyprus ਦੇ ਵਿੱਚ ਜੇ ਤੁਸੀਂ ਵਰਕ ਤੇ ਆਉਣਾ ਤਾਂ ਕਈ ਪ੍ਰਕਾਰ ਦੇ ਕੰਮ ਨੇ, ਜਿਵੇਂ ਤੁਸੀਂ ਕੇਅਰ ਟੇਕਰ ਤੇ ਆ ਸਕਦੇ ਹੋ, ਫਾਰਮ ਤੇ ਆ ਸਕਦੇ ਹੋ, ਬੱਕਰੀਆਂ ਦੇ ਫਾਰਮ, ਭੇਡਾਂ ਦੇ ਫਾਰਮ, ਗਾਵਾਂ ਦੇ ਫਾਰਮ ਤੇ ਆ ਸਕਦੇ ਹੋ, ਜਾਂ ਸੁਪਰ ਮਾਰਕੀਟ 'ਚ ਆ ਸਕਦੇ ਹੋ, ਹੋਟਲ ਦੇ ਵਿੱਚ ਆ ਸਕਦੇ ਹੋ, ਰੈਸਟੋਰੈਂਟ ਤੇ ਆ ਸਕਦੇ ਹੋ, ਫੈਕਟਰੀ 'ਚ ਆ ਸਕਦੇ ਹੋ। ਇੱਦਾਂ ਵੱਖੋ ਵੱਖਰੇ ਕੰਮ ਨੇ। ਤੇ ਜਦੋਂ ਆ ਗਏ ਤੁਸੀਂ Spain ਦੇ ਵਿੱਚ ਤਾਂ ਇੱਥੇ ਤੁਹਾਨੂੰ ਜਿਹੜੇ ਸਟਾਰਟਿੰਗ ਦੇ ਵਿੱਚ ਆਉਂਦੇ ਆ ਤਾਂ ਉਹਨਾਂ ਨੂੰ ਕੰਮ ਮਿਲਦਾ ਸੁਪਰ ਮਾਰਕੀਟ ਤੇ, ਜਾਂ ਮਿਲ ਗਿਆ ਕਿਸੇ ਰੈਸਟੋਰੈਂਟ ਤੇ, ਜਾਂ ਮਿਲ ਗਿਆ ਜਿੱਦਾਂ ਕੱਪੜੇ ਵਾਲੀ ਸ਼ੋਪ ਤੇ ਜ਼ਿਆਦਾ, ਜਾਂ ਕੰਸਟਰਕਸ਼ਨ ਵਗੈਰਾ ਦਾ ਹੋ ਸਕਦਾ। ਬਸ ਆਹ ਚਾਰ ਪੰਜ ਮਤਲਬ ਕੰਮ ਨੇ ਜਿਹੜੇ ਤੁਹਾਨੂੰ ਸਟਾਰਟਿੰਗ ਦੇ ਵਿੱਚ ਮਿਲਣੇ ਨੇ ਇੱਥੇ ਜਦੋਂ ਤੁਸੀਂ Spain ਆਉਂਦੇ ਹੋ। ਤੇ ਫਿਰ ਗੱਲ ਕਰਦੇ ਹਾਂ ਹੁਣ Salary ਦੀ। Salary Cyprus ਦੇ ਵਿੱਚ ਹੈਗੀ ਆ, ਜਿਵੇਂ ਹੁਣ ਮੈਂ ਸੀ ਕੇਅਰ ਟੇਕਰ ਤੇ ਮੇਰੀ ਸੀ 500, ਰਹਿਣਾ ਸਹਿਣਾ ਖਾਣਾ ਪੀਣਾ ਮਾਲਕਾਂ ਦਾ, 500 Salary ਸੀ। ਜਿਹੜੇ ਫਾਰਮਾਂ ਤੇ ਕੰਮ ਕਰਦੇ ਉਹਨਾਂ ਦੀ ਵੀ 500 ਹੁੰਦੀ ਆ, ਕਿਸੇ ਦੀ 550 ਹੋ ਸਕਦੀ ਆ, ਵੱਧ ਤੋਂ ਵੱਧ 600 ਹੁੰਦੀ ਨਹੀਂ ਵੈਸੇ ਇੰਨੀ, 500, 550 ਬਸ ਇੰਨੀ ਕੁ ਹੁੰਦੀ ਆ। ਜੇ ਤੁਹਾਨੂੰ 600, 700 ਦਿੰਦੇ ਆ ਤਾਂ ਉਹਦੇ ਵਿੱਚ ਤੁਹਾਡਾ ਖਾਣ ਪੀਣ ਤੁਹਾਡਾ ਹੁੰਦਾ, ਤਾਂ ਤੁਹਾਨੂੰ ਇਕੱਲੀ ਰਿਹਾਇਸ਼ ਦੇ ਦਿੰਦੇ ਆ ਉਹ, ਤਾਂ ਉਹ ਗੱਲ ਉੱਥੇ ਹੀ ਆ ਜਾਂਦੀ ਹੈਗੀ। ਤੇ ਬਾਕੀ ਜੇ ਤੁਸੀਂ ਹੋਟਲ ਵਗੈਰਾ ਦੇ ਵਿੱਚ, ਰੈਸਟੋਰੈਂਟ ਵਗੈਰਾ 'ਚ ਆਉਂਦੇ ਹੋ, ਫਿਰ 800, 850, 900 ਤੱਕ ਵੀ ਹੋ ਜਾਂਦੀ ਹੈ Salary, 900, 950, ਇੱਦਾਂ ਵੱਖੋ ਵੱਖਰੀ ਆ। ਤੇ ਹੁਣ ਜੇ ਆਪਾਂ ਗੱਲ ਕਰੀਏ Spain ਦੇ ਵਿੱਚ ਤਾਂ ਇੱਥੇ ਤੁਸੀਂ ਚਾਹੇ ਕੱਪੜੇ ਵਾਲੀ ਸ਼ੋਪ ਤੇ ਲੱਗੋ, ਸੁਪਰ ਮਾਰਕੀਟ ਤੇ ਲੱਗੋ, ਕਿਤੇ ਵੀ ਲੱਗੋ, 800, 900 ਇੰਨੀ ਕੁ ਮਹੀਨੇ ਦੀ Salary ਮਿਲਣੀ ਆ। ਤੇ ਬਾਕੀ ਤੁਹਾਡਾ ਜਿਹੜਾ ਖਰਚਾ ਵਰਚਾ ਉਹ ਤਾਂ ਵੱਖਰਾ ਤੁਹਾਨੂੰ ਕੱਢਣਾ ਹੀ ਪੈਣਾ। ਤੇ ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ ਵੀ ਇੱਥੇ ਆਉਣ ਦਾ ਫਾਇਦਾ ਕੀ ਆ। ਜੇ ਮੰਨ ਲਓ ਹੁਣ ਤੁਸੀਂ Cyprus ਦੇ ਵਿੱਚ ਰਹਿੰਦੇ ਹੋ ਤਾਂ ਤੁਹਾਡਾ ਮਾਲਕਾਂ ਨਾਲ ਜਿਹੜਾ ਕੰਟਰੈਕਟ ਬਣਿਆ ਹੋਇਆ 3 ਸਾਲ ਦਾ, 4 ਸਾਲ ਦਾ, ਜਦੋਂ ਉਹ ਖਤਮ ਹੋ ਗਿਆ ਤਾਂ ਅੱਗੇ ਐਕਸਟੈਂਡ ਹੋਈ ਜਾਊਗਾ, ਉਹ ਅੱਗੇ ਐਕਸਟੈਂਡ ਹੀ ਹੁੰਦਾ ਰਹਿੰਦਾ। ਜਾਂ ਕੰਮ ਤੁਸੀਂ ਚੇਂਜ ਨਹੀਂ ਕਰ ਸਕਦੇ, ਜਿਹੜੇ ਕੰਮ 'ਚ ਆ ਗਏ ਤੁਸੀਂ ਉਹੀ ਕੰਮ ਮਿਲਣਾ ਤੁਹਾਨੂੰ, ਕੰਮ ਆਪਾਂ ਚੇਂਜ ਨਹੀਂ ਕਰ ਸਕਦੇ। ਤੇ ਜੇ ਗੱਲ ਕਰੀਏ Spain ਦੀ, ਇੱਥੇ ਜ਼ਰੂਰ ਚਲੋ ਮੰਨ ਲਿਓ ਤੁਹਾਡੇ ਜਦੋਂ ਤੱਕ ਪੇਪਰ ਨਹੀਂ ਬਣਦੇ ਉਦੋਂ ਤੱਕ ਤੁਹਾਨੂੰ ਹੋ ਸਕਦਾ ਨਾ ਬਚੇ, ਤੁਹਾਡਾ ਆਪਦਾ ਖਰਚਾ ਨਿਕਲੇ, ਪਰ ਜਦੋਂ ਪੇਪਰ ਬਣ ਜਾਂਦੇ ਆ ਉਦੋਂ ਬੰਦੇ ਦੀ ਸੇਵਿੰਗ ਸਟਾਰਟ ਹੋ ਜਾਂਦੀ ਆ, ਬੰਦੇ ਦਾ ਫਿਊਚਰ ਹੈਗਾ, ਅੱਗੇ ਸਰਕਾਰ ਵੱਲੋਂ ਕੋਈ ਸਹੂਲਤਾਂ ਵਗੈਰਾ ਮਿਲਣੀਆਂ ਉਹਦਾ ਹੋ ਜਾਂਦਾ ਗਾ। ਸੋ ਮੁੱਕਦੀ ਗੱਲ ਇਹ ਆ ਵੀ ਇੱਥੇ ਫਿਊਚਰ ਹੈਗਾ, 2 ਸਾਲ 2.5 ਸਾਲ ਤੁਸੀਂ ਔਖੇ ਹੋਵੋਗੇ, ਫਿਰ ਅੱਗੇ ਫਿਊਚਰ ਤੁਹਾਡਾ ਹੈਗਾ ਹੀ ਆ। Cyprus ਦੇ ਵਿੱਚ ਲੌਂਗ ਟਰਮ ਆ, ਬਸ ਜਿੰਨਾ ਟਾਈਮ ਕੰਮ ਕਰੀ ਜਾਓਗੇ ਠੀਕ ਆ, ਮਤਲਬ ਕੋਈ ਅੱਗੇ ਫਿਊਚਰ ਹੈ ਨਹੀਂ ਸਿਕਿਉਰ। ਉੱਦਾਂ ਮਾੜਾ ਕੋਈ ਵੀ ਨਹੀਂ, ਕਿਉਂਕਿ ਮੈਂ ਵੀ 2 ਸਾਲ ਲਾਏ ਆ Cyprus ਦੇ ਵਿੱਚ, ਉੱਥੋਂ ਆਪਦਾ ਚਲੋ ਰੋਟੀ ਪਾਣੀ ਚੱਲਿਆ ਸੀ, ਵਧੀਆ ਕਮਾਈ ਕੀਤੀ ਆ ਹੈ ਨਾ, ਅਤੇ ਸਭ ਕੁਛ ਸਹੀ ਸੀ, ਮਾੜਾ ਨਹੀਂ Cyprus, ਬਹੁਤ ਵਧੀਆ, ਜਿਹੜੇ ਆ ਰਹੇ ਨੇ ਸਹੀ ਆ। ਅਤੇ ਆਪਦਾ ਪੋਜ਼ੀਟਿਵ ਰਹੋ, ਵਧੀਆ ਆਪਦਾ ਕੰਮਕਾਰ ਕਰੋ, ਫੋਕਸ ਕਰੋ, ਬਾਕੀ ਵਾਹਿਗੁਰੂ ਨੂੰ ਧਿਆਓ। ਅਤੇ ਬਾਕੀ ਇੱਥੇ ਬਸ ਆਏ ਆ ਵੀ ਤੁਹਾਡਾ ਫਿਊਚਰ ਬਣ ਜਾਂਦਾ, ਇਹ ਚੀਜ਼ ਆ। ਜੇ ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਬਾਕੀ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ ਜਿਹੜੇ ਨਵੇਂ ਨੇ, ਬੈਲ ਆਈਕਨ 'ਤੇ ਕਰ ਦਿਓ ਕਲਿੱਕ ਤਾਂ ਕਿ ਨਵੇਂ ਨਵੇਂ ਮੇਰੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਅੱਗੇ ਆ ਸਕੇ। ਸੋ ਜਲਦੀ ਮਿਲਦੇ ਹਾਂ ਇੱਕ ਹੋਰ ਸੋਹਣੀ ਵੀਡੀਓ ਲੈ ਕੇ। Thank you so much, bye, take care.